ਦੇ ਬੇਰ ਮੁੱਕ ਗਏ, ਟੁੱਟੀਆਂ ਧੜਕ ਯਾਰੀਆਂ।
ਬੇਰੀਆਂ ਦੇ ਬੇਰ ਮੁੱਕ ਗਏ, ਟੁੱਟੀਆਂ ਧੜੱਕ ਯਾਰੀਆਂ, ਸੋਹਣੇ ਸਾਤੋਂ ਰੁੱਸ ਗਏ, ਟੁੱਟੀਆਂ ਧੜੱਕ ਯਾਰੀਆਂ ਵਾਲਾ ਗਾਇਕ ਗੁਰਪਾਲ ਮਟਿਆਰ, ਜਿਹੜਾ ਕਦੇ ਕਹਿੰਦਾ ਸੀਗਾ ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ, ਜਿਹਦਾ ਗਾਣਾ ਸੀਗਾ ਜੱਟ ਮਾਰਿਆਂ ਮਰਦਾ ਨੀ, ਕੈਸੀ ਮਾਰ ਚੰਦਰੀਏ ਮਾਰੀ ਵਰਗੇ ਸੁਪਰ ਡੂਪਰ ਹਿੱਟ ਗੀਤ ਦੇਣ ਵਾਲਾ ਗੁਰਪਾਲ ਮਟਿਆਰ ਕਾਹਤੋਂ ਗੁੰਮਨਾਮੀ ਦੀ ਜ਼ਿੰਦਗੀ ਵਿੱਚ ਖੋ ਗਿਆ, ਕਾਹਤੋਂ ਗਾਇਕੀ ਦੇ ਖੇਤਰ ਵਿੱਚੋਂ ਦੂਰ ਹੋ ਗਿਆ? ਸੰਨ ਨੱਬੇ ਤੋਂ ਲੈ ਕੇ ਦੋ ਹਜ਼ਾਰ ਤੱਕ ਚਰਚਿਤ ਗੀਤ ਦੇਣ ਵਾਲਾ ਗੁਰਪਾਲ ਮਟਿਆਰ ਅੱਜ ਕੱਲ੍ਹ ਕਿੱਥੇ ਰਹਿੰਦਾ, ਕਿਉਂ ਇੰਨਾ ਟਾਈਮ ਗਾਇਕੀ ਤੋਂ ਦੂਰ ਰਿਹਾ, ਕੀ ਕਾਰਨ ਰਹੇ ਪੰਜਾਬ ਛੱਡ ਕੇ ਕੈਨੇਡਾ ਪੂਰੇ ਪਰਿਵਾਰ ਸਮੇਤ ਜਾ ਕੇ ਵਸੇ? ਆਓ ਅੱਜ ਇਸ biography ਦੇ ਵਿੱਚ ਗੁਰਪਾਲ ਮਟਿਆਰ ਜੀ ਦੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ, ਉਹਨਾਂ ਦੇ ਸਟਰਗਲ ਬਾਰੇ ਗੱਲਬਾਤ ਕਰਾਂਗੇ। ਜੇਕਰ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਕਿਸੇ ਨਾ ਕਿਸੇ ਸਿੰਗਰ ਜਾਂ ਨਾਮੀ ਸ਼ਖਸੀਅਤ ਦੀ biography ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਦੀ ਉਹ ਸਟੋਰੀਆਂ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਿਹੜੀ ਕਿਤੇ ਨਾ ਕਿਤੇ ਇਤਿਹਾਸਕ ਰਹੀਆਂ ਨੇ। ਆਓ ਅਸੀਂ ਸ਼ੁਰੂ ਕਰਦੇ ਹਾਂ ਗੁਰਪਾਲ ਮਟਿਆਰ ਦੇ ਜੀਵਨ ਬਾਰੇ। ਗੁਰਪਾਲ ਮਟਿਆਰ ਦਾ ਜਿਹੜਾ ਜਨਮ ਹੈ ਉਹ ਲੋਹਾ ਦੀ ਨਗਰੀ ਮੰਨੀ ਜਾਂਦੀ ਗੋਬਿੰਦਗੜ੍ਹ ਦੇ ਵਿੱਚ ਹੋਇਆ। ਇਹ ਇੱਕ ਚੰਗੇ ਪਰਿਵਾਰ ਦੇ ਵਿੱਚੋਂ ਸੰਬੰਧ ਰੱਖਦੇ ਹੈ, ਗੁਰਸਿੱਖ ਪਰਿਵਾਰ ਦੇ ਵਿੱਚੋਂ ਸੰਬੰਧ ਰੱਖਦੇ ਹੈ। ਇਹ ਛੇਵੇਂ ਪਾਤਸ਼ਾਹ ਦੀ ਵਸਾਈ ਹੋਈ ਲੋਹੇ ਦੀ ਨਗਰੀ ਹੈ। ਗੁਰਪਾਲ ਮਟਿਆਰ ਦੇ ਜੇਕਰ ਗਾਇਕੀ ਦੀ ਗੱਲ ਕਰੀਏ, ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਨੇੜੇ ਤੇੜੇ ਵੀ ਗਾਇਕੀ ਦੇ ਨਹੀਂ ਹੈ। ਗੁਰਪਾਲ ਮਟਿਆਰ ਜੀ ਆਪਣੇ ਕਈ ਇੰਟਰਵਿਊਆਂ ਦੇ ਵਿੱਚ ਦੱਸ ਚੁੱਕੇ ਨੇ ਕਿ ਉਹਨਾਂ ਨੂੰ ਜਿਹੜਾ ਸ਼ੌਂਕ ਸੀ ਉਹ ਕਾਲਜ ਟਾਈਮ ਤੋਂ, ਸਕੂਲ ਟਾਈਮ ਤੋਂ ਸੀਗਾ। ਗੁਰਪਾਲ ਮਟਿਆਰ ਜੀ ਦੱਸਦੇ ਨੇ ਕਿ ਮੈਂ ਗੋਬਿੰਦਗੜ੍ਹ ਸਕੂਲ ਤੋਂ ਖੰਨੇ ਸਕੂਲ ਤੱਕ ਵੀ ਐਨੂਅਲ ਫੰਕਸ਼ਨ ਦੇ ਵਿੱਚ ਗਾਉਣ ਲਈ ਜਾਂਦਾ ਸੀ ਅਤੇ ਮੈਨੂੰ ਉੱਥੇ ਵੀ ਬੁਲਾਉਂਦੇ ਸੀਗੇ। ਸੋ ਚੱਲ ਸੋ ਚੱਲ ਗਾਉਂਦੇ ਗਾਉਂਦੇ ਗੁਰਪਾਲ ਮਟਿਆਰ ਦੇ ਦੋਸਤਾਂ ਨੇ ਰਲ ਮਿਲ ਕੇ ਵੀਹ ਹਜ਼ਾਰ ਰੁਪਇਆ ਇਕੱਠਾ ਕਰਕੇ, ਕਿਸੇ ਨੇ ਹਜ਼ਾਰ ਪਾਇਆ, ਕਿਸੇ ਨੇ ਪੰਜ ਸੌ, ਕਿਸੇ ਨੇ ਦੋ ਹਜ਼ਾਰ ਪਾਇਆ। ਗੁਰਪਾਲ ਮਟਿਆਰ ਦੀ ਪਹਿਲੀ ਟੇਪ ਕਾਲਜ ਦੇ ਵਿੱਚ ਰੌਲਾ ਪੈ ਗਿਆ, ਪੱਟਿਆ ਗਿਆ ਕਾਲਜ ਸਾਰਾ, ਜਿਹੜੀ ਉੱਨੀ ਸੌ ਇਕਾਨਵੇਂ ਦੇ ਵਿੱਚ ਇੱਕ ਮਾਸਟਰਪੀਸ ਉਹਨਾਂ ਨੇ ਰਿਕਾਰਡ ਕਰਾਈ ਸੀ। ਮਾਸਟਰਪੀਸ ਰਿਕਾਰਡ ਕਰਾਉਣ ਤੋਂ ਬਾਅਦ ਗੁਰਪਾਲ ਮਟਿਆਰ ਜੀ ਨੇ ਇਹਨੂੰ ਪੈਰੀਟੋਨ ਕੰਪਨੀ ਦੇ ਕੋਲ ਲਿਜਾਇਆ ਅਤੇ ਪੈਰੀਟੋਨ ਕੰਪਨੀ ਨੂੰ ਕਿਹਾ ਕਿ ਇਹਨੂੰ ਰਿਲੀਜ਼ ਕਰੋ। ਪੈਰੀਟੋਨ ਕੰਪਨੀ ਨੇ ਗੁਰਪਾਲ ਮਟਿਆਰ ਨੂੰ ਇੱਕ ਗੱਲ ਕਹੀ ਸੀਗੀ ਕਿ ਅਸੀਂ ਤੈਨੂੰ ਕੋਈ ਵੀ ਇਸ ਦਾ ਪੈਸਾ ਨਹੀਂ ਦੇਵਾਂਗੇ, ਹਾਂ ਜੇਕਰ ਇਹ ਟੇਪ ਚੱਲ ਜਾਂਦੀ ਹੈ ਤਾਂ ਤੈਨੂੰ ਅਸੀਂ ਆਪੇ ਹੀ ਫੋਨ ਕਰਕੇ ਇਸ ਦਾ ਜਿਹੜਾ ਪੈਸਾ ਬਣਦਾ ਮੁਆਵਜ਼ਾ ਉਹ ਤੈਨੂੰ ਅਸੀਂ ਜ਼ਰੂਰ ਦੇਵਾਂਗੇ। ਗੁਰਪਾਲ ਮਟਿਆਰ ਜੀ ਦੱਸਦੇ ਨੇ ਕਿ ਮੈਂ ਬਹੁਤ ਜ਼ਿਆਦਾ ਲੱਕੀ ਸੀ ਕਿ ਮੈਨੂੰ ਇੱਕ ਹਫ਼ਤੇ ਬਾਅਦ ਹੀ ਪੈਰੀਟੋਨ ਕੰਪਨੀ ਦੇ ਮਾਲਕ ਦਾ ਫੋਨ ਆ ਗਿਆ ਕਿ ਤੁਹਾਡੀ ਟੇਪ ਪੰਜਾਬ ਦੇ ਵਿੱਚ ਸੁਪਰ ਡੂਪਰ ਹਿੱਟ ਹੋਈ ਹੈ, ਤੁਸੀਂ ਆ ਕੇ ਆਪਣਾ ਪੈਸਾ, ਆਪਣੀ ਪੇਮੈਂਟ ਲਿਜਾ ਸਕਦੇ ਹੋ। ਤਾਂ ਉਹ ਕਹਿੰਦੇ ਉਸ ਦਿਨ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਅਤੇ ਉਹਨਾਂ ਦੇ ਦਿੱਤੇ ਦੋਸਤਾਂ ਦੇ ਸੰਯੋਗ ਨੇ ਉਹਨਾਂ ਨੂੰ ਇੱਕ ਕਾਮਯਾਬੀ ਦੀ ਮੰਜ਼ਿਲ ਵੱਲ ਤੋਰ ਦਿੱਤਾ। ਗੁਰਪਾਲ ਮਟਿਆਰ ਜੀ ਦੱਸਦੇ ਆ ਕਿ ਉਹਨਾਂ ਨੇ ਜਿੰਨੇ ਵੀ ਸ਼ੋਅ ਅੱਜ ਤੱਕ ਕੀਤੇ ਆ, ਉਹ ਬਿਲਕੁਲ ਆਪਣੇ ਇਲਾਕੇ ਦੇ ਨੇੜੇ ਤੇੜੇ ਕੀਤੇ ਆ। ਜਿਵੇਂ ਲਾ ਲਓ ਤੁਸੀਂ ਲੁਧਿਆਣਾ, ਦੁਰਾਹਾ, ਆ ਸਮਰਾਲਾ, ਖੰਨਾ, ਮਾਛੀਵਾੜਾ ਸਾਹਿਬ ਅਤੇ ਪੰਜਾਬ ਦੇ ਦੂਰ ਨੇੜੇ ਹਰੇਕ ਪਿੰਡਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਉਹਨਾਂ ਨੇ ਕੀਤੇ ਆ, ਪਰ ਜ਼ਿਆਦਾਤਰ ਉਹਨਾਂ ਦੇ ਨੇੜੇ ਨੇੜੇ ਹੀ ਪ੍ਰੋਗਰਾਮ ਲੱਗੇ ਆ। ਉਹ ਦੱਸਦੇ ਆ ਕਿ ਉਹਨਾਂ ਨੇ ਉਹਨਾਂ ਦੌਰ ਦੇ ਵਿੱਚ ਵੀ ਗਾਇਆ ਜਿਸ ਸਮੇਂ ਪੰਜਾਬ ਦੇ ਵਿੱਚ ਮਾਹੌਲ ਕੁਝ ਠੀਕ ਨਹੀਂ ਸੀ ਅਤੇ ਬਹੁਤ ਜ਼ਿਆਦਾ ਜਿਹੜਾ ਸੀਗਾ ਲੋਕਾਂ ਦੇ ਵਿੱਚ ਡਰ ਭੈ ਸੀਗਾ। ਗੁਰਪਾਲ ਮਟਿਆਰ ਜੀ ਦੱਸਦੇ ਆ ਕਿ ਅਕਾਲੀ ਕਾਂਗਰਸੀ ਆਪਸ ਦੇ ਵਿੱਚ ਉਸ ਸਮੇਂ ਜਦੋਂ ਤਕਰਾਰਬਾਜ਼ੀ ਨੂੰ ਲੈ ਕੇ ਮੇਲੇ ਕਰਾਉਂਦੇ ਸੀ, ਤਾਂ ਉਸ ਸਮਿਆਂ ਦੌਰਾਨ ਵੀ ਉਹਨਾਂ ਦੇ ਹੱਥਾਂ ਵਿੱਚ ਰਫਲਾਂ ਹੁੰਦੀਆਂ ਸੀ। ਉਹ ਕਿਸੇ ਨਾ ਕਿਸੇ ਗਾਇਕ ਦੀ ਗਾਣੇ ਦੀ ਫਰਮਾਇਸ਼ ਕਰਕੇ ਉਹ ਗੁਰਪਾਲ ਮਟਿਆਰ ਨੂੰ ਇੱਕ ਦੂਜੇ ਨੂੰ ਖਿੱਚਦੇ ਸੀ ਕਿ ਸਾਡੀ ਫਰਮਾਇਸ਼ ਪੂਰੀ ਕਰ, ਪਰ ਮਟਿਆਰ ਕਹਿੰਦਾ ਕਿ ਜੇਕਰ ਗੋਲੀ ਮਾਰਨੀ ਹੈ ਤਾਂ ਗੋਲੀ ਮਾਰ ਦਿਓ, ਪਰ ਮੈਂ ਇੱਕੋ ਟਾਈਮ ਦੇ ਵਿੱਚ ਇੱਕ ਹੀ ਗੀਤ ਗਾ ਸਕਦਾ ਹੈਗਾ। ਅਸੀਂ ਜੇਕਰ ਗੱਲਬਾਤ ਕਰੀਏ ਗੁਰਪਾਲ ਮਟਿਆਰ ਦੀ ਕੈਸਟਾਂ ਦੀ, ਆ ਬੇਰੀਆਂ ਦੇ ਬੇਰ ਮੁੱਕ ਗਏ, ਟੁੱਟੀਆਂ ਧੜਕ ਯਾਰੀਆਂ ਬੜੀ ਹਿੱਟ ਕੈਸਟ ਹੋਈ, ਤੇਰੇ ਬਿਨਾ ਲੱਗਦਾ ਨਾ ਜੀ ਨੀ ਚੰਦਰੀਏ ਬਹੁਤ ਹਿੱਟ ਕੈਸਟ ਹੋਈ। ਉਸ ਤੋਂ ਬਾਅਦ ਜੱਟ ਮਾਰਿਆ ਮਰਦਾ ਨਾ ਕੈਸੀ ਮਾਰ ਚੰਦਰੀਏ ਮਾਰੀ। ਹੁਣ ਤੱਕ ਜੇਕਰ ਟੇਪਾਂ ਦੀ ਗੱਲ ਕਰੀਏ ਗੁਰਪਾਲ ਮਟਿਆਰ ਜੀ ਦੀ, ਹੁਣ ਤੱਕ ਤੇਰ੍ਹਾਂ ਤੋਂ ਚੌਦਾਂ ਟੇਪਾਂ ਮਾਰਕੀਟ ਵਿੱਚ ਆਈਆਂ। ਲਗਾਤਾਰ ਉਹਨਾਂ ਨੇ ਸਾਲ-ਸਾਲ ਬਾਅਦ ਨਵੇਂ ਸਮੇਂ ਦੇ ਵਿੱਚ, ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਉਹਨਾਂ ਨੇ ਪੰਜ ਸੱਤ ਟੇਪਾਂ ਇਕੱਠੀਆਂ ਕੀਤੀਆਂ, ਉਸ ਤੋਂ ਬਾਅਦ ਚਾਰ ਚਾਰ ਸਾਲ ਦਾ ਗੈਪ ਉਹਨਾਂ ਨੇ ਰੱਖ ਕੇ ਕੈਸਟਾਂ ਦਿੱਤੀਆਂ। ਗੁਰਪਾਲ ਮਟਿਆਰ ਜੀ ਦੱਸਦੇ ਆ ਕਿ ਉਹਨਾਂ ਦੇ ਇੱਕ ਦੋਸਤ ਨੇ ਉਹਨਾਂ ਨੂੰ ਕੰਮਕਾਰ ਦੇ ਵਿੱਚ ਧੋਖਾ ਦੇ ਦਿੱਤਾ ਅਤੇ ਗੁਰਪਾਲ ਮਟਿਆਰ ਜੀ ਦਾ ਜਿਹੜਾ ਗਾਇਕੀ ਤੋਂ ਮਨ ਸੀ ਉਹ ਦੂਰ ਹੋ ਗਿਆ ਅਤੇ ਉਹਨਾਂ ਨੇ ਲੰਬਾ ਗੈਪ ਪਾ ਦਿੱਤਾ। ਸੰਨ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਆਪਣੇ ਪਰਿਵਾਰ ਸਮੇਤ ਪੰਜਾਬ ਨੂੰ ਛੱਡ ਕੈਨੇਡਾ ਦੀ ਧਰਤੀ ਵਿੱਚ ਪਹੁੰਚ ਗਏ ਅਤੇ ਉਹਨਾਂ ਨੂੰ ਕਾਫੀ ਸਟਰਗਲ ਕਰਨਾ ਪਿਆ, ਕਿਉਂਕਿ ਉੱਥੇ ਉਹ ਪੱਕੇ ਨਹੀਂ ਹੋ ਸਕੇ। ਤਕਰੀਬਨ ਉਹਨਾਂ ਨੂੰ ਦਸ ਸਾਲਾਂ ਦਾ ਜਿਹੜਾ ਸਮਾਂ ਸੀਗਾ ਉਹ ਪੱਕੇ ਹੋਣ ਲਈ ਉੱਥੇ ਲੱਗ ਗਿਆ। ਉਹ ਹੁਣ ਪੱਕੇ ਹੋ ਗਏ ਹਨ। ਗੁਰਪਾਲ ਮਟਿਆਰ ਜੀ ਦੱਸਦੇ ਹਨ ਕਿ ਉਹ ਜਲਦੀ ਹੀ ਨਵੇਂ ਪ੍ਰੋਜੈਕਟਾਂ ਦੇ ਨਾਲ ਆਡੀਅੰਸ ਦੇ ਰੂਬਰੂ ਹੋਣਗੇ ਅਤੇ ਉਹ ਨਵੇਂ ਗੀਤ ਲੈ ਕੇ ਫਿਰ ਦੁਬਾਰਾ ਆਪਣੇ ਸਰੋਤਿਆਂ ਨੂੰ ਨਚਾਉਣਗੇ ਅਤੇ ਸੈਡ ਸੌਂਗਾਂ ਦੇ ਨਾਲ ਉਹ ਹਰੇਕ ਦਾ ਜਿਹੜਾ ਮਨੋਰੰਜਨ ਵੀ ਕਰਨਗੇ ਅਤੇ ਜਿੰਨੇ ਵੀ ਗੀਤ ਅੱਜ ਤੱਕ ਉਹਨਾਂ ਨੇ ਗਾਏ ਆ, ਉਹਨਾਂ ਸਾਰਿਆਂ ਨੂੰ ਸਰੋਤਿਆਂ ਨੇ ਬਹੁਤ ਜ਼ਿਆਦਾ ਪਿਆਰ ਕੀਤਾ। ਤੁਸੀਂ ਵੀ ਸਾਨੂੰ ਦੱਸਿਓ ਕਿ ਗੁਰਪਾਲ ਮਟਿਆਰ ਜੀ ਦਾ ਤੁਹਾਨੂੰ ਕਿਹੜਾ ਗੀਤ ਚੰਗਾ ਲੱਗਦਾ।
ਦੇ ਬੇਰ ਮੁੱਕ ਗਏ, ਟੁੱਟੀਆਂ ਧੜਕ ਯਾਰੀਆਂ।